ਇਹ ਸਾਲਾਨਾ ਟੂਰਨਾਮੈਂਟ ਜਿਹੜਾ ਸ਼ਹੀਦ ਸਰਵਣ ਸਿੰਘ ਦੀ ਯਾਦ ਵਿੱਚ ਹੁੰਦਾ ਆ ਕਰੀਹੇ ਨਗਰ ਦੇ ਵਿੱਚ, ਇਹ ਇੱਕ ਨੌਜਵਾਨੀ ਨੂੰ ਸਿੱਧੇ ਰਸਤੇ ਪਾਉਣ ਲਈ ਬਹੁਤ ਸ਼ਲਾਘਾਯੋਗ ਕਦਮ ਆ। ਮੈਂ ਨਗਰ ਪੰਚਾਇਤ ਔਰ ਜਿਹੜਾ ਇਹ ਟਰਸਟ ਹੈ ਇੱਥੇ ਦਾ, ਜਿਹੜਾ ਫੁੱਟਬਾਲ ਦਾ ਜਿਹੜਾ ਕਲੱਬ ਆ, ਮੈਂ ਇਹਨਾਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਕਿ ਹਰੇਕ ਸਾਲ ਜਿਹੜਾ ਆ ਇਹ ਕਰੀਹੇ ਪਿੰਡ ਦੇ ਵਿੱਚ, ਕਿਉਂਕਿ ਕਰੀਹੇ ਪਿੰਡ ਨਾਲ ਮੇਰਾ ਖਾਸ ਲਗਾਵ ਆ, ਮੇਰੇ ਇਹ ਨਾਨਕਾ ਪਿੰਡ ਆ ਕਰੀਹਾ ਜਿਹੜਾ। ਸੋ ਮੈਂ ਇਸ ਕਰਕੇ ਸਾਰੇ ਹੀ ਨੌਜਵਾਨਾਂ ਨੂੰ, ਨਗਰ ਪੰਚਾਇਤ ਨੂੰ, ਸਾਰੇ ਆਏ ਪਤਵੰਤਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਆ ਔਰ ਜਿਹੜੇ ਆਪਣੇ ਇਸ ਇਲਾਕੇ ਦੇ ਸ਼ਹੀਦਾਂ ਨੂੰ, ਇਸ ਨਗਰ ਦੇ ਸ਼ਹੀਦ ਸਰਵਣ ਸਿੰਘ, ਉਹਨਾਂ ਨੂੰ ਸਮਰਪਿਤ ਹਰੇਕ ਸਾਲ ਜਿਹੜਾ ਇਹ ਫੁੱਟਬਾਲ ਟੂਰਨਾਮੈਂਟ ਕਰਵਾਉਂਦੇ ਆ। ਸੋ ਮੈਂ ਹਮੇਸ਼ਾ ਹੀ ਇਹਨਾਂ ਨੂੰ ਕਹਿੰਦਾ ਕਿ ਮੇਰੇ ਨਾਨਕਿਆਂ ਦਾ ਪਿੰਡ ਹੋਣ ਕਰਕੇ ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਕਰਾਂਗੇ ਔਰ ਸਾਰੇ ਹੀ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਹ ਸ਼ਲਾਘਾਯੋਗ ਕੰਮ ਕਰਦੇ ਆ ਜੀ।
ਲਓ ਜੋਤਾ ਸਾਹਮਣੇ। ਹਾਫ ਸਾਈਡ ਹੈ ਵੀ, ਹਾਫ ਸਾਈਡ ਹੈ। ਆਓ ਝੰਡੀ ਖੜੀ ਹੈ ਇਧਰਲੇ ਪਾਸੇ, ਇਧਰਲੇ ਪਾਸੇ ਝੰਡੀ ਖੜੀ ਹੈ। ਹਾਫ ਸਾਈਡ ਜਿਹੜੀ ਕਹਿੰਦੇ ਹੋਈ ਹੈ ਮੇਰੇ ਵੀਰੋ।
ਹਾਂ, ਲੈ ਵੀ ਸੁੱਖੋ, ਆਓ ਤੇਰੇ ਫੈਸਲੇ ਨੇ ਬੜੇ ਦੂਰ ਫਾਸਲੇ ਪਾ ਦੇਣੇ ਆ। ਬੜਾ ਮੁਸ਼ਕਲ ਕਹਿੰਦੇ ਮੁੰਡਿਆਂ ਨੇ ਗੋਲ ਨੂੰ ਐਨ ਕਹਿੰਦੇ ਟਰਾਈ ਕੀਤਾ, ਪਰ ਕਹਿੰਦੇ ਫੈਸਲੇ ਰੈਫਰੀ ਦੇ ਹੋਣੇ ਆ।
ਸਕੋਹਪੁਰ ਤੇ ਕਰੀਹੇ ਦਾ ਮੈਚ।
ਲਓ ਸਾਹਮਣੇ ਮੁਕਾਬਲਾ ਐਨ ਕਹਿੰਦੇ ਮੇਰੇ ਵੀਰੋ ਚੋਟੀ ਦਾ ਚੱਲਦਾ ਖੇਡ ਦੇ ਮੈਦਾਨ ਦੇ ਵਿੱਚ। ਮੁੰਡੇ ਕਹਿੰਦੇ ਦੋਨਾਂ ਟੀਮਾਂ ਦੇ ਕਮਾਲ ਦਾ ਪ੍ਰਦਰਸ਼ਨ ਜਿਹੜਾ ਕਹਿੰਦੇ ਕਰਦੇ ਆ, ਪਰ ਇਸ ਸਮੇਂ ਕਹਿੰਦੇ ਦੂਜੇ ਹਾਫ ਦੀ ਖੇਡ ਜਿਹੜੀ ਕਹਿੰਦੇ ਖੇਡੀ ਜਾ ਰਹੀ ਹੈ ਤੇ ਦੋਨਾਂ ਟੀਮਾਂ ਦੇ ਖਿਡਾਰੀ ਮੇਰੇ ਵੀਰੋ ਜ਼ੋਰ ਲਾ ਰਹੇ ਆ, ਪਰ ਕਰੀਹੇ ਵਾਲਿਓ ਜੇ ਤੇ ਜਿੱਤਣਾ ਤੇ ਗੋਲ ਕਰਨੇ ਪੈਣੇ।
ਸਾਰਿਆਂ ਨੂੰ ਤੇ ਅੱਜ ਪਿੰਡ ਕਰੀਹੇ ਦੇ ਵਿੱਚ ਜੋ ਫਾਈਨਲ ਮੈਚ ਖੇਡਿਆ ਜਾਣਾ ਸੀ ਕਰੀਹਾ ਵਰਸਸ ਸਕੋਹਪੁਰ, ਤੇ ਇਹਦੇ ਵਿੱਚ ਪਲਾਂਟੀਆਂ ਦੇ ਉੱਤੇ ਕਰੀਹੇ ਦੀ ਟੀਮ ਜੇਤੂ ਰਹੀ ਹੈ, ਸੌਰੀ, ਸਕੋਹਪੁਰ ਦੀ ਟੀਮ ਜੇਤੂ ਰਹੀ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਹੈ ਕਮੇਟੀ ਦਾ ਤੇ ਭਾਜੀ ਤੁਹਾਡਾ ਸਾਰਿਆਂ ਦਾ, ਮੀਡੀਆ ਵਾਲਿਆਂ ਦਾ ਤੇ ਭਾਜੀ ਸਾਊਂਡ ਵਾਲਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਭਾਜੀ।
ਵੀਰੇ ਆਓ ਜੀ, ਅੱਜ ਦੇ ਟੂਰਨਾਮੈਂਟ ਦੀ 20
ਟੀਮ ਨਹੀਂ ਸੈਂਕੜ ਕਿੱਥੇ ਵੀ ਆਪਦਾ ਕਰੀਏ ਜਿਹੜਾ ਦੂਜਾ ਇਨਾਮ ਪ੍ਰਾਪਤ ਹੈ। ਬਹੁਤ ਵੱਡੀ ਮੁਬਾਰਕ ਦੇ ਸਾਡੇ ਪਾਲ ਯੋਤ ਪ੍ਰੜੀ ਕਿਵੇਂ ਯੂਕੇ ਵਾਲੇ ਦੇ ਸਾਰੇ ਕਹਿੰਦੇ ਸ਼ੀਰ ਵਾਲੇ ਤੇ ਆ ਰਿਹਾ, ਵੱਡਾ ਧੰਨਵਾਦ ਇਹਨਾਂ ਦਾ ਵੀ। ਉਧਰ ਮਾਣ ਜਿਹੜਾ ਕਹਿੰਦੇ ਕੀਤਾ ਜਾ ਰਿਹਾ ਹੈ, ਜਿਨ੍ਹਾਂ ਨੂੰ ਕਹਿੰਦੇ ਇਸੇ ਖੇਡ ਮੇਲੇ ਤੇ 5000, ਬਹੁਤ ਵੱਡਾ ਧੰਨਵਾਦ ਹੈ ਪੰਚ ਸਾਹਿਬ ਦਾ, ਜਿਨ੍ਹਾਂ ਨੇ ਕਹਿੰਦੇ ਵੱਡੇ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਕਹਿੰਦੇ ਵੱਡੇ ਸਹਿਯੋਗ ਇਸੇ ਖੇਡ ਮੇਲੇ ਤੇ।